ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ ਕਿੰਗਰਾ, ਇਹ ਪਿੰਡ ਗਿੱਦੜਬਾਹਾ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਨੇੜੇ ਇਹ ਮਲੋਟ ਦੇ ਵੀ ਰਹਿ ਜਾਂਦਾ, ਮਲੋਟ ਇੱਥੋਂ ਪੰਜ ਕਿਲੋਮੀਟਰ ਹੋਊਗਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਵਪਾਰ ਦਾ ਕੰਮ ਕਰਦਾ ਹੈ। ਆਪਣੇ ਚੈਨਲ ਦੇ ਉੱਤੇ ਇਸ ਭਰਾ ਦੀ ਪਹਿਲੀ ਵੀਡੀਓ ਹੈ, ਹਾਲਾਂਕਿ ਪਹਿਲਾਂ ਵੀਡੀਓ ਬਾਈ ਦੀਆਂ YouTube, Facebook ਉੱਤੇ ਤੁਸੀਂ ਦੇਖਦੇ ਹੋ। ਅੱਜ ਜਿਹੜੇ ਇੱਥੇ ਨਗ ਮੌਜੂਦ ਆ ਦੋਸਤੋ, ਲਗਭਗ ਤੇਰਾਂ ਤੋਂ ਚੌਦਾਂ ਨਗ ਗਾਵਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਹੈਗੀਆਂ। ਕੁਛ ਗਾਵਾਂ ਸੂਈਆਂ ਸਵਾਈਆਂ ਵੀ ਹੈ ਤੇ ਕੁਛ ਵਿੱਚ ਗੱਭਣ ਨਗ ਵੀ ਇੱਥੇ ਮੌਜੂਦ ਹੈ। ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖ ਲਿਓ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਹੁੰਦੀ ਹੈ, ਜਿਹੜਾ ਪਸ਼ੂ ਖਰੀਦਣਾ ਹੈ ਮਾਲਕ ਦੇ ਘਰੇ ਤਸੱਲੀ ਕਰਨ ਦਾ ਹੱਕ ਹੁੰਦਾ। ਜਿੰਨਾ ਤੁਹਾਨੂੰ ਦੁੱਧ ਦੱਸਿਆ ਜਾਊਗਾ, ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ, ਤੇ ਜਿਹੜਾ ਗੱਭਣ ਪਸ਼ੂ ਉਹਦੇ ਥਣ ਪਾਸ ਹੋ ਜਾਣਗੇ। ਸੋ ਤਸੱਲੀ ਕਰਕੇ ਖਰੀਦਿਓ, ਨੰਬਰ ਸਕਰੀਨ ਉੱਤੇ ਚਲਾ ਦਿਆਂਗੇ ਆਪਾਂ। ਆਓ ਸ਼ੁਰੂਆਤ ਕਰਦੇ ਹਾਂ ਇਸ ਲੋਟ ਦੀ ਇੱਕ ਬਹੁਤ ਸੋਹਣੀ ਗਾਂ ਤੋਂ ਇਸ ਵੀਡੀਓ ਦੀ। ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਹੈ ਜੀ ਮੇਰਾ ਸੁਰਿੰਦਰ ਸਿੰਘ, ਪਿੰਡ ਹੈ ਜੀ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਮਲੋਟ ਤੋਂ ਆਪਾਂ ਪੰਜ ਕਿਲੋਮੀਟਰ ਪੈਂਦਾ।
ਪੰਜ ਛੇ ਕਿਲੋਮੀਟਰ ਹੈ ਜੀ, ਗਿੱਦੜਬਾਹੇ ਤੋਂ ਸੱਤ ਅੱਠ ਹੈ ਜੀ, ਡੱਬਵਾਲੀ ਤੋਂ ਆਪਣਾ ਪੱਚੀ ਹੈ ਜੀ, ਬਠਿੰਡੇ ਤੋਂ ਸੈਂਤੀ ਅਠੱਤੀ ਹੈ ਜੀ ਤੇ ਮੁਕਤਸਰ ਤੋਂ ਵੀ ਸੈਂਤੀ ਅਠੱਤੀ ਹੈ ਜੀ।
ਠੀਕ ਹੈ। ਅੱਛਾ ਬਾਈ, ਕਿੰਨਾ ਚਿਰ ਹੋ ਗਿਆ ਵਪਾਰ ਕਰਦਿਆਂ ਨੂੰ ਆਪਾਂ ਨੂੰ?
ਵਪਾਰ ਕਰਦਿਆਂ ਨੂੰ ਤਾਂ ਕਾਫੀ ਸਮਾਂ ਹੋ ਗਿਆ ਜੀ। ਸਾਡੀ ਜ਼ਿਆਦਾ ਗਾਂ ਦਾ ਹੀ ਕੰਮ ਹੈ ਜੀ, ਮੱਝ ਦਾ ਨਹੀਂ ਗਾ ਜੀ।
ਗਾਵਾਂ ਹੀ ਲਾਉਣੇ ਹੋ ਕਿ ਮੱਝ ਵੀ ਆ ਜਾਂਦੀ?
ਮੱਝ ਦਾ ਆਪਾਂ ਬੜਾ ਵਪਾਰ ਕੀਤਾ ਹੈ ਦਸ ਸਾਲ ਪਹਿਲਾਂ ਤਾਂ ਹੀ ਜੀ, ਪਰ ਹੁਣ ਅੱਠ ਦਸ ਸਾਲਾਂ ਦਾ ਆਪਣਾ ਜ਼ਿਆਦਾ ਗਾਂ ਦਾ ਹੀ ਹੈ।
ਹੂੰ ਹੂੰ ਅੱਛਾ, ਗਾਵਾਂ ਮੈਂ ਅੱਜ ਦੇਖ ਰਿਹਾ ਤੇਰਾਂ ਚੌਦਾਂ ਨਗ ਤੁਹਾਡੇ ਕੋਲ ਹੈ, ਇਸੇ ਤਰ੍ਹਾਂ ਹਰ ਟਾਈਮ ਹੀ ਹੁੰਦੇ ਆ ਪਸ਼ੂ?
ਹਾਂਜੀ ਹਾਂਜੀ, ਹਰ ਟਾਈਮ ਹੀ ਹੁੰਦੇ ਆ ਜੀ।
ਸ਼ੁਰੂਆਤ ਕਰਦੇ ਆ ਬਾਈ, ਪਹਿਲੇ ਨੰਬਰ ਤੇ ਜਿਹੜੀ ਗਾਂ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਮਾਲਕਾਂ ਨੇ ਦੂਜਾ ਦੱਸਿਆ ਜੀ, ਹੋ ਸਕਦਾ ਤੀਜਾ ਹੋਵੇ ਜੀ।
ਹੂੰ
ਬਾਕੀ ਜਿਹੜਾ ਵੀ ਬਾਈ ਕੋਈ ਆਪਦੇ ਨਜ਼ਰੀਏ ਨਾਲ ਜਿਵੇਂ ਕੋਈ ਸੂਆ ਮੰਨੂਗਾ ਮੰਨ ਸਕਦਾ ਜੀ।
ਠੀਕ ਹੈ। ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੈ ਜੀ, ਦੂਜਾ ਦੂਜਾ ਦਿਨ ਹੈ ਜੀ। ਕੱਲ ਸਵੇਰ ਦੀ ਸੂਈ ਹੋਈ ਹੈ, ਕੱਲ ਦਾ ਦਿਨ ਤੇ ਅੱਜ ਦਾ ਦਿਨ।
ਬੱਚਾ ਇਹਨੇ ਕੀ ਦਿੱਤਾ ਬਾਈ?
ਇਹਨੇ ਬੱਚਾ ਦਿੱਤਾ ਜੀ।
ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹਦਾ?
ਇਹ ਆਪਾਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ, ਦੂਜਾ ਦਿਨ ਆ ਸੂਈ ਨੂੰ, ਸੂਆ ਬਾਈ ਕਹਿੰਦਾ ਵੀ ਭਾਵੇਂ ਤੀਜਾ ਮੰਨ ਲਓ ਜਾਂ ਦੂਜਾ ਸਮਝ ਲਓ ਜਾਂ ਜਿਵੇਂ ਤੁਹਾਨੂੰ ਠੀਕ ਲੱਗਦਾ। ਢਾਂਚਾ ਬੜਾ ਜ਼ਬਰਦਸਤ ਆ, ਰੰਗ ਸੋਹਣਾ, ਥਣ ਚੰਗੇ ਆ ਤੇ ਹਵਾਨਾ ਪੂਰਾ ਭਰਿਆ ਤੁਸੀਂ ਦੇਖ ਰਹੇ ਹੋ। ਚੰਗਾ ਥਣ ਦਾ ਸਾਈਜ਼ ਤੇ ਸੋਹਣਾ ਹਵਾਨਾ ਦੱਸੋ। ਕਮਾਲ ਆ ਬਾਈ। ਘਰੇ ਜਿਹੜਾ ਵੀਰ ਬੰਨ ਕੇ ਪਸ਼ੂ ਰੱਖਦਾ ਉਹਦੇ ਵਾਸਤੇ ਵੀ ਬਹੁਤ ਚੰਗੀ ਹੈ। ਕਈ ਵਾਰ ਐਚ ਐਫ ਦਾ ਕੱਦ ਇੰਨਾ ਕੁ ਹੁੰਦਾ ਵੀ ਘਰੇ ਬੱਧੀਆਂ ਗਾਵਾਂ ਦੇ ਵਿੱਚ ਉਹ ਲਿੱਸੀ ਪੈ ਜਾਂਦੀ ਹੈ, ਪਰ ਇਹਦੀ ਮੀਡੀਅਮ ਹਾਈਟ ਪਰ ਨਰੋਈ ਫੁੱਲ ਹੈ। ਮਤਲਬ ਜੇ ਤੁਸੀਂ ਤੂੜੀ ਹਰੇ ਨਾਲ ਵੀ ਸਾਂਭਦੇ ਹੋ, ਸਹੀ ਡਾਈਟ ਪਲਾਨ ਨਾਲ ਇਹਨੂੰ ਰਾਜੀ ਵੀ ਰੱਖ ਲਓਗੇ ਤੇ ਦੁੱਧ ਵੀ ਇਹ ਤੋਂ ਚੰਗਾ ਲੈ ਲਓਗੇ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਗਾਂ ਦੇਖੋ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੇਟ ਹੈ, ਵਿੱਚੋਂ ਮਾਨਤਾਨ ਜ਼ਰੂਰ ਹੋਊਗਾ। ਥਣ ਪੂਰਾ ਹੱਥੀਂ ਚੁਆਈ ਵਾਲਾ ਤੁਸੀਂ ਇਹਦਾ ਦੇਖ ਸਕਦੇ ਹੋ। ਲਿਆ ਬਈ ਵਾਪਸ। ਸੋ ਇਹ ਪਹਿਲੇ ਨੰਬਰ ਤੇ ਗਾਂ ਦੱਸੋ ਤੁਹਾਨੂੰ ਦਿਖਾ ਰਹੇ ਆ, ਜਿਹਨੂੰ ਜੱਚਦੀ ਆ ਤਾਂ ਕੰਟੈਕਟ ਕਰ ਲਿਓ। ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਬਰੀਡਿੰਗ ਕਰਨੀ ਚਾਹੁੰਦੇ ਆ ਤਾਂ ਬੜੇ ਚੰਗੇ ਸੋਹਣੇ ਬੱਚੇ ਪਾਊਗੀ।
ਰੰਗ ਇਦਾਂ ਦਾ ਵੀ ਇਹ ਹਮੇਸ਼ਾ ਜਿਹੜਾ ਚੱਲਣ ਵਾਲਾ ਰੰਗ ਜੇ ਆਪਾਂ ਗੱਲ ਕਰੀਏ ਇਹਦੀ। ਥਣ ਦਾ ਸਾਈਜ਼ ਦੱਸੋ, ਚਾਰੇ ਥਣ ਇੱਕੋ ਜਿਹੇ ਦਿਸਣਗੇ, ਹੈ ਵੀ ਸੋਹਣੇ, ਪੂਰੀ ਬਿੱਥੀ ਤੇ ਹੈ। ਸੋ ਇਹ ਪਹਿਲੇ ਨੰਬਰ ਤੇ। ਇਹ ਤੋਂ ਬਾਅਦ ਚ ਕੁਝ ਗੱਭਣ ਗਾਵਾਂ ਖੜੀਆਂ। ਜਿਹੜੀ ਦੋ ਨੰਬਰ ਤੇ ਗਾਂ ਬਾਈ ਸੁਰਿੰਦਰ ਬਾਈ, ਜਿਹੜੀ ਦੋ ਨੰਬਰ ਤੇ ਵੈੜ ਬਾਈ ਖੜਾ ਜਿਹਦੇ ਕੋਲ, ਇਹ ਕਿੰਨਵਾਂ ਸੂਆ ਸੂਗੀ?
ਹਾਂਜੀ ਹਾਂਜੀ, ਇਹ ਪਹਿਲਾ ਸੂਆ ਸੂਗੀ ਜੀ, ਮੂੰਹੋਂ ਦੋ ਦੰਦ ਹੈ ਜੀ, ਚੱਕੇ ਆ ਹਜੇ।
ਠੀਕ ਹੈ, ਦੋ ਵਾਲੇ ਦੰਦ ਚੱਕ ਰਹੀ ਹੈ।
ਹਾਂਜੀ, ਦੋਂਦੀ ਮੰਨੋ ਜੀ ਤੁਸੀਂ ਵੀ ਦੰਦ ਅੱਧੇ ਅੱਧੇ ਦੰਦ ਨਿਕਲੇ ਹੋਏ ਆ ਜੀ।
ਠੀਕ ਹੈ, ਕਿੰਨੇ ਦਿਨ ਲੈ ਸਕਦੀ ਸੂਣ ਚ?
ਇਹ ਹਫ਼ਤਾ ਕੁ ਬਾਕੀ ਹੈ ਜੀ ਇਹਦਾ।
ਹਫਤਾ ਬਾਕੀ ਹੈ।
ਹਾਂਜੀ, ਇਹ ਆਪਾਂ ਡੇਢ ਲੱਖ ਦੀ ਦੇਵਾਂਗੇ ਜੀ, ਭਾਅ ਭਲਾ ਦੋ ਕਰਵਾ ਲਓ, ਢਾਈ ਕਰਵਾ ਲਓ, ਇਹ ਡੇਢ ਲੱਖ ਚੋਂ ਕੋਈ ਹਜ਼ਾਰ ਪੰਜ ਸੌ ਵਾਲਾ ਮਾਨ ਹੋਊਗਾ ਜੀ, ਬਾਲਾ ਨਹੀਂ ਹੋਣਾ ਗਾ।
ਠੀਕ ਹੈ, ਰੇਟ ਕੀ ਰਹੂਗਾ ਬਾਈ? ਠੀਕ ਹੈ, ਖੋਲੀ ਬਾਈ। ਸੋ ਦੋਸਤੋ ਪਹਿਲਾ ਸੂਆ ਸੂਗੀ, ਦੋ ਦੰਦ ਚੱਕ ਰਹੀ ਹੈ, ਦੰਦ ਤੁਹਾਨੂੰ ਦਿਖਾ ਵੀ ਦੇਵਾਂਗਾ। ਰੰਗ ਰੂਪ ਇਸ ਵੈੜ ਦਾ ਵੀ ਬੜਾ ਸੋਹਣਾ, ਬਰੀਡਿੰਗ ਤੇ ਕੰਮ ਕਰਨ ਵਾਲੀ ਵੈੜ ਇਹ ਵੀ। ਢਾਂਚਾ ਤੁਸੀਂ ਦੇਖ ਸਕਦੇ ਹੋ, ਬਾਕੀ ਹਜੇ ਪੰਜ ਸੱਤ ਦਿਨ ਹਫਤਾ ਲੈ ਸਕਦੀ ਹੈ, ਤਾਂ ਹਵਾਨਾ ਵੀ ਤੁਸੀਂ ਦੇਖ ਲਓ। ਤਿਆਰੀ ਅੱਜ ਵੀ ਚੰਗੀ ਆ, ਡੇਢ ਲੱਖ ਦੀ ਇਹ ਗਾਂ ਮਿਲ ਜੂਗੀ ਪਹਿਲਣ ਵੈੜ। ਸੋਹਣਾ ਸਟਰਕਚਰ ਦੱਸੋ, ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਇਹਦਾ ਵੀ ਰੰਗ ਰੂਪ ਬਹੁਤ ਸੋਹਣਾ ਹੈ। ਸੋ ਹਵਾਨੇ ਦੀ ਅਟੈਚਮੈਂਟ ਉੱਪਰੋਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ, ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਹੀ ਰਿਹਾ। ਸੋ ਇਹ ਦੋ ਨੰਬਰ ਤੇ ਸੀ। ਤਿੰਨ ਨੰਬਰ ਤੇ ਖੋਰ ਕੱਚੀ ਗਾਂ, ਥੋੜੀ ਵਾਈਟ ਰੰਗ ਹੀ ਇਹਦੇ ਜ਼ਿਆਦਾ। ਸੁਰਿੰਦਰ ਭਾਈ, ਤਿੰਨ ਨੰਬਰ ਵਾਲੀ ਗਾਂ ਜਿਹੜੀ।
ਇਹ ਬਾਈ ਜੀ ਤੀਜਾ ਸੂਆ ਜੀ, ਫਾਰਮ ਦੀ ਗਾਂ ਜੀ, ਅਠੱਤੀ ਚਾਲੀ ਲੀਟਰ ਦੁੱਧ ਦਾ ਰਿਕਾਰਡ ਦੱਸਿਆ ਜੀ ਮਾਲਕਾਂ ਨੇ।
ਹੂੰ, ਠੀਕ ਹੈ, ਹੂੰ,
ਰਿਕਾਰਡ ਸਾਰੀਆਂ ਦਾ ਹੀ ਹੈਗਾ, ਪਰ ਆਪਾਂ ਨਹੀਂ ਕੋਲੋਂ ਦੱਸ ਦੇਗੇ ਜੀ।
ਠੀਕ ਠੀਕ ਹੈ।
ਹਾਂਜੀ,
ਅੱਛਾ ਬਾਈ, ਕਿੰਨੇ ਦਿਨ ਲੈ ਜੂਗੀ ਸੂਣ ਚ?
ਇਹਦੇ ਪੰਦਰਾਂ ਤੋਂ ਵੀਹ ਦਿਨ ਬਾਕੀ ਹੈ ਜੀ।
ਇਹਦਾ ਰੇਟ ਕੀ ਰਹਿਣਾ?
ਇਹ ਵੀ ਆਪਾਂ ਡੇਢ ਲੱਖ ਦੀ ਦੇਵਾਂਗੇ ਜੀ।
ਤੋਰੀ ਬਾਈ। ਸੋ ਦੋਸਤੋ ਡੇਢ ਲੱਖ ਦੀ ਅੱਜ, ਪੰਦਰਾਂ ਤੋਂ ਵੀਹ ਦਿਨ ਬਾਕੀ। ਦੁੱਧ ਤੁਸੀਂ ਦੇਖ ਲਓ ਵੀ ਤੁਸੀਂ ਕਿੰਨਾ ਚੋਲੋਗੇ। ਲੰਬਾਈ ਫੁੱਲ ਹੈ, ਹਾਈਟ ਜਿਹੜੀ ਉਹ ਵੀਡੀਓ 'ਚ ਜੱਜਮੈਂਟ ਹੋ ਜੂ, ਕਿਉਂਕਿ ਇੱਕੋ ਭਰਾ ਨੇ ਸਾਰੇ ਪਸ਼ੂਆਂ ਦੇ ਨਾਲ ਤੁਰਨਾ ਹੈ। ਹਵਾਨਾ ਇਹ ਵੀ ਫਿਕਸ ਜਿਹਾ ਹੀ ਰੱਖੂਗੀ, ਹਜੇ ਕੱਚੀ ਹੈ, ਜਿੰਨੀ ਕੁ ਤਿਆਰੀ ਹੁਣ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਲਓ। ਥਣ ਇਹਦਾ ਵੀ ਹੱਥੀ ਚੁਆਈ ਵਾਲਾ। ਸੋ ਇਹ ਤਿੰਨ ਨੰਬਰ ਤੇ ਸੀ। ਚਾਰ ਨੰਬਰ ਦੇ ਉੱਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ, ਇਹਦੀ ਤਿਆਰੀ ਚੰਗੀ ਫੜੀ ਵੀ ਹੈ। ਸੁਰਿੰਦਰ ਬਾਈ, ਚਾਰ ਨੰਬਰ ਵਾਲੀ ਵੈੜ ਕਿੰਨਵਾਂ ਸੂਆ, ਕਿੰਨੇ ਦਿਨ ਲਊ?
ਇਹ ਚੌਕ ਦੇ ਦੰਦ ਚੱਕਦੀ ਹੈ ਜੀ, ਪਹਿਲਾ ਸੂਆ ਸੂਣਾ ਜੀ, ਤੇ ਮਾਲਕਾਂ ਦੇ ਦੱਸਣ ਮੁਤਾਬਕ ਪਾਈਪਰ ਦੇ ਸੀਮਨ ਦੀ ਦੱਸੀ ਹੈ ਜੀ ਆਪਾਂ ਨੂੰ, ਗਾਂ ਮਹਾਰਾਜ ਜਾਣਦਾ ਜੀ।
ਹੂੰ, ਠੀਕ ਹੈ, ਠੀਕ ਹੈ।
ਹਾਂਜੀ, ਇਹ ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇਹਦਾ ਰੇਟ ਕੀ ਰਹਿਣਾ ਬਾਈ? ਸੋ ਦੋਸਤੋ ਚਾਰ ਦੰਦ, ਪਹਿਲਾ ਸੂਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਇਹ ਵੈੜ ਦੇ ਦਿਆਂਗੇ। ਜਿਹਨੇ ਜਿਵੇਂ ਪਹਿਲੀਆਂ ਦੋ ਵੈੜਾਂ ਤੁਸੀਂ ਦੇਖੀਆਂ, ਗਾਵਾਂ ਦੇਖੀਆਂ, ਕਈ ਵਾਰ ਦੋ ਨਾਲ ਖਰੀਦਣੇ ਆ, ਕਮੀ ਇਹਦੇ 'ਚ ਵੀ ਕੋਈ ਨਹੀਂ, ਉਹਨਾਂ ਨਾਲੋਂ ਥੋੜਾ weight ਘੱਟ ਹੈ, ਇਹਦਾ ਰੇਟ ਉਨਾ ਫਰਕ ਪੈ ਗਿਆ। ਤੇ ਤੁਸੀਂ ਜੇ ਪੁੱਠੇ ਦਾ ਜੇ ਰੇਟ ਬਣਾਉਣਾ ਚਾਹੁੰਦੇ ਹੋ, ਦੋ ਗਾਵਾਂ ਖਰੀਦਣੀਆਂ, ਤੇ ਇਸ ਤਰੀਕੇ ਨਾਲ ਭਾਅ ਜਿਹੜਾ ਉਹ ਪੜਤੇ ਵਾਲਾ ਹੋ ਜਾਂਦਾ ਹੁੰਦਾ। ਬਾਕੀ ਸਟਰਕਚਰ ਇਹਦਾ ਵੀ ਸੋਹਣਾ ਹੈ, ਹਵਾਨੇ ਦੀ ਤਿਆਰੀ ਇਹਦੀ ਵੀ ਚੰਗੀ ਹੈ। ਭਲੂਣ ਹਵਾਨੇ ਦੇ ਉੱਤੇ ਹੈਗੀ ਹੈ ਤੇ ਥੋੜਾ ਬੈਠਣ ਉੱਠਣ ਨਾਲ ਇੱਕ ਪਾਸੇ ਨੂੰ ਦਿਸਦੀ, ਹਾਲਾਂਕਿ ਹਵਾਨਾ ਬਿਲਕੁਲ ਪੱਧਰ ਹੀ ਹੈ, ਫਿਰ ਵੀ ਭਲੂਣ ਜਿਹੜੀ ਉਹ ਹਵਾਨੇ ਤੇ ਇਹਨੇ ਚੱਕਣੀ ਸ਼ੁਰੂ ਕਰਤੀ ਹੈ। ਚਾਰ ਨੰਬਰ ਤੇ ਸੀ ਦੋਸਤੋ ਇਹ। ਪੰਜ ਨੰਬਰ ਵਾਲੀ ਗਾਂ ਜਿਹੜੀ, ਉਹਦੇ ਬਾਰੇ ਡਿਟੇਲ ਸੁਰਿੰਦਰ ਬਾਈ ਤੋਂ ਪਹਿਲਾਂ ਪੁੱਛਾਂਗੇ।
ਬਾਈ ਜੀ ਪਹਿਲਣ ਦਾ ਤੀਹ ਪਲੱਸ ਦਾ ਰਿਕਾਰਡ ਦੱਸਿਆ ਜੀ, ਜੁਪੀਟਰ ਬੁੱਲ ਦੀ ਆਪ ਦੱਸੀ ਹੈ ਜੀ ਮਾਲਕਾਂ ਨੇ, ਜਿਹੜੇ ਦੱਸਣ ਮੁਤਾਬਕ ਹੈ ਜੀ।
ਠੀਕ ਹੈ, ਦਿਨ ਕਿੰਨੇ ਲੈ ਜੂ ਅੰਦਾਜ਼ਾ?
ਇਹਦੇ ਬਾਰਾਂ ਪੰਦਰਾਂ ਦਿਨ ਬਾਕੀ ਹੈ ਜੀ, ਤੀਹ ਪਲੱਸ ਪਹਿਲਣ ਦਾ ਰਿਕਾਰਡ ਦਿੱਤਾ ਹੋਇਆ ਜੀ ਮਾਲਕ।
ਰੇਟ ਕੀ ਰਹਿਣਾ ਬਾਈ?
ਇਹ ਆਪਾਂ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਫਾਈਨਲ।
ਲਿਆ ਬਈ ਸਵਾ ਲੱਖ ਦੀ ਦੋਸਤੋ। ਦੁੱਧ ਦਾ ਰਿਕਾਰਡ ਮਾਲਕ ਨੇ ਬਹੁਤ ਸੋਹਣਾ ਦੱਸਿਆ। ਗਾਵਾਂ ਦੁੱਧ ਦਿੰਦੀਆਂ ਵੀ ਆ, ਚੰਗੀਆਂ ਗਾਵਾਂ ਦਾ ਦੁੱਧ ਚੋਇਆ ਜਾ ਸਕਦਾ ਸਹੀ ਸਾਂਭ ਸੰਭਾਲ ਨਾਲ, ਪਰ ਫਿਰ ਵੀ ਦੁੱਧ ਤੁਸੀਂ ਕਿੰਨਾ ਸਮਝਦੇ ਹੋ ਚੋਲੋਗੇ, ਹਜੇ ਕੱਚੀ ਹੈਗਾ ਤਾਂ ਉਹ ਤੁਸੀਂ ਆਪ ਹਿਸਾਬ ਲਾ ਲਿਓ। ਇਹਦਾ ਵੀ ਢਾਂਚਾ ਬਹੁਤ ਸੋਹਣਾ, ਸੋ ਹਵਾਨਾ ਫਿਕਸ ਰੱਖੂਗੀ ਬਈ, ਜਾਣ ਦੀ ਸਿੱਧੀ ਉਹ ਜਿੱਧਰ ਗਾਂ ਸੂ ਰਹੀ ਉਹਦੇ ਪਾਸੇ ਨੂੰ ਜਾਣ।
ਸਿੱਧੀ ਜਾਂਦੀ ਹੁੰਦੀ।
ਸੋ ਉੱਤੋਂ ਇਹ ਵੀ ਸਟਰੇਟ ਹੈ, ਹਵਾਨੇ ਤੇ ਨਾੜਾਂ ਵੀ ਤੁਸੀਂ ਦੇਖ ਲਈਆਂ ਹੋਣਗੀਆਂ। ਦਰਮਿਆਨੇ ਕੱਦ ਚ ਸੋਹਣੀ ਵੈੜ ਆ ਬਈ, ਮੋੜ ਲਈ। ਸਵਾ ਲੱਖ ਰੁਪਇਆ ਦੱਸੋ ਇਹਦਾ ਰੇਟ ਬਾਈ ਨੇ ਰੱਖਿਆ। ਸੋ ਇਹ ਪੰਜ ਨੰਬਰ ਦੇ ਉੱਤੇ ਤੁਸੀਂ ਗਾਂ ਦੇਖ ਰਹੇ ਹੋ, ਫੇਸ ਸੋਹਣਾ।
ਬਾਕੀ ਇਹਦੇ ਦੱਸਿਆ ਸੈਕਸਡ ਸੀਮਨ ਲੱਗਿਆ ਜੀ, ਉਹ ਮਹਾਰਾਜ ਜਾਣਦਾ ਜੀ, ਆਪਾਂ ਨਹੀਂ ਆਂਦੇਗੇ ਵੀ ਵੱਛੀ ਦੇਊਗੀ ਜਾਂ ਸੈਕਸਡ ਲੱਗਿਆ, ਮਾਲਕਾਂ ਨੇ ਸੈਕਸਡ ਸੀਮਨ ਦੱਸਿਆ ਹੋਇਆ ਜੀ ਲੱਗਿਆ ਇਹਦੇ।
ਠੀਕ ਹੈ ਠੀਕ ਹੈ ਠੀਕ ਹੈ, ਲੈ ਚੱਲੀ ਬਾਈ। ਦੋਸਤੋ ਦੱਸਿਆ ਬਾਈ ਕਹਿੰਦਾ ਮਾਲਕਾਂ ਨੇ ਸੈਕਸਰ ਸੀਮਨ ਵੀ ਵੱਛੀ ਵਾਲਾ ਟੀਕਾ ਭਰਿਆ। ਵੈਸੇ ਵੱਛੀ ਵਾਲਿਆਂ ਚੋਂ ਵੀ ਵੱਛੇ ਆ ਜਾਂਦੇ ਹੁੰਦੇ ਆ, ਫਿਰ ਵੀ ਕਿਉਂਕਿ ਹਜੇ ਜਿਹੜਾ ਬੱਚਾ ਇਹਨੇ ਦੇਣਾ ਉਹ ਪ੍ਰਮਾਤਮਾ ਨੂੰ ਪਤਾ ਹੈ।
ਬਈ ਸੀਮਨ ਵੀ ਬਾਹਰ ਲੈ ਕੇ ਕੀ ਇਹੋ ਜਿਹਾ ਕੁਛ ਦੱਸਦੇ ਸੀਗੇ ਜੀ, ਪੱਕਾ ਨਹੀਂ ਧਿਆਨ ਚ।
ਤੁਸੀਂ ਫਿਲਹਾਲ ਗਾਂ ਨੂੰ। ਅੱਛਾ ਠੀਕ ਹੈ, ਜਿਹੜੀ ਇਦੋਂ ਅੱਗੇ ਬਾਈ ਛੇ ਨੰਬਰ ਦੇ ਉੱਤੇ ਗਾਂ ਬਾਈ ਹੁਣ ਖੋਲੂਗਾ, ਇਹਦਾ ਸੂਆ ਕਿੰਨਾ
ਹਾਂਜੀ ਹਾਂਜੀ, ਇਹ ਦੂਜਾ ਸੂਆ ਜੀ, ਅਠਾਈ ਉਨੱਤੀ ਕਿਲੋ ਪਹਿਲਣ ਦਾ ਦੁੱਧ ਦੱਸਿਆ ਪਿਆ ਜੀ।
ਹੈ? ਰੇਟ ਕੀ ਰਹਿਣਾ ਸੁਰਿੰਦਰ ਬਾਈ?
ਇਹ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਤੋਰੀ ਬਾਈ ਇੱਕ ਲੱਖ ਤੇ ਦਸ ਹਜ਼ਾਰ ਦੀ ਦੱਸੋ ਇਹ ਗਾਂ ਮਿਲੂਗੀ। ਸੂਆ ਦੂਜਾ ਹੈ, ਦੁੱਧ ਇਹਦਾ ਵੀ ਬਾਈ ਦੱਸਦਾ ਮਾਲਕਾਂ ਨੇ ਸੋਹਣਾ ਦੱਸਿਆ।
ਦਿਨ ਇਹਦੇ ਵੀ ਦਸ ਤੋਂ ਬਾਰਾਂ ਦਿਨ ਬਾਕੀ ਹੈ ਜੀ।
ਸੋ ਦਸ ਤੋਂ ਬਾਰਾਂ ਦਿਨ ਬਾਕੀ ਆ, ਪਰ ਇਹ ਧਿਆਨ ਚ ਰੱਖ ਲਿਆ ਕਰੋ ਵੀ ਜਿਹੜੇ ਪਸ਼ੂ ਸਫ਼ਰ ਕਰਕੇ ਆਉਂਦੇ ਆ, ਕਈ ਵਾਰਾਂ ਕੋਈ ਇੱਕ ਅੱਧਾ ਦਿਨ ਦੋ ਦਿਨ ਅੱਗਾ ਪਿੱਛਾ ਜ਼ਰੂਰ ਪਸ਼ੂ ਕਰ ਜਾਂਦਾ ਹੁੰਦਾ ਸੂਣ ਦੇ ਵਿੱਚ।
ਬਾਕੀ ਹਜੇ ਨਾ ਜੀ ਲਿਬਾਸ ਲਬੂਸ ਬਹੁਤ ਖਾਲੀ ਪਿਆ ਜੀ ਲੇਵੇ ਦਾ।
ਬਿਲਕੁਲ ਢਿੱਲ ਹਜੇ ਹਵਾਨੇ ਚ ਪਈ ਹੈ।
ਹਾਂਜੀ,
ਰੇਟ ਨਾਲ ਤੁਹਾਨੂੰ ਅਸੀਂ ਸਾਰੇ ਪਸ਼ੂਆਂ ਦੇ ਜਿਹੜਾ ਉਹ ਦੱਸੀ ਜਾਂਦੇ ਆ। ਪਸ਼ੂ ਆ ਕੇ ਤੁਸੀਂ ਇਹ ਤੋਂ ਬਾਅਦ ਚ ਇਹਨਾਂ ਗਾਵਾਂ ਨੂੰ ਦੇਖ ਸਕੋਗੇ। ਇਸ ਖੁਰਲੀ ਦੇ ਉੱਤੇ ਲਾਸਟ ਉੱਤੇ ਇਹ ਗਾਂ ਜਿਹੜੀ ਦਿਖਾਉਣੇ ਆ ਤੁਹਾਨੂੰ। ਸੁਰਿੰਦਰ ਬਾਈ ਕਿੰਨਵਾਂ ਸੂਆ ਇਹਦਾ?
ਇਹ ਦੂਜਾ ਸੂਆ ਦੱਸਿਆ ਜੀ, ਚੌਵੀ ਪੱਚੀ ਕਿਲੋ ਦੁੱਧ ਦੱਸਿਆ ਜੀ ਮਾਲਕਾਂ ਨੇ ਪਹਿਲੇ ਸੂਏ ਦਾ ਜੀ।
ਠੀਕ ਹੈ, ਕਿੰਨੇ?
ਬਾਕੀ ਮਹਾਰਾਜ ਜਾਣਦਾ ਜੀ, ਚੌਵੀ ਪੱਚੀ ਸਿਰ ਦੇਵੇ ਕਿ ਇਹ ਵੀਹ ਸਿਰ ਦੇਵੇ ਕਿ ਇਹ ਤੀਹ ਵੀ ਦੇ ਸਕਦੀ ਹੈ।
ਠੀਕ ਹੈ, ਅੰਦਾਜ਼ਾ ਅੰਦਾਜ਼ਾ ਕਿੰਨੇ ਦਿਨ ਲੈ ਜੂ?
ਹਾਂਜੀ, ਇਹਦੇ ਪੰਦਰਾਂ ਦਿਨ ਬਾਕੀ ਦੱਸੇ ਜੀ।
ਕੀ ਡਿਮਾਂਡ ਰਹੂਗੀ ਇਹਦੀ ਸੁਰਿੰਦਰ?
ਇਹ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਆਪਾਂ।
ਸੋ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੱਸੋ ਇਹ ਗਾਂ ਤੁਹਾਨੂੰ ਮਿਲੂਗੀ। ਹਜੇ ਮਾਲਕਾਂ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਪੰਦਰਾਂ ਦਿਨ ਇਹਦੇ ਬਾਕੀ ਹੈ। ਤਿਆਰੀ ਹੁਣ ਵੀ ਸੋਹਣੀ ਹੈ, ਥਣ ਇਹਦਾ ਹੱਥੀਂ ਚੁਆਈ ਵਾਲਾ ਸੋਹਣਾ ਥਣ ਹੈ, ਉਹ ਤੁਸੀਂ ਵੀਡੀਓ 'ਚੋਂ ਤੁਹਾਨੂੰ ਕਲੀਅਰ ਦਿਸਦਾ ਵੀ ਹੋਊਗਾ। ਸੋ ਇਹ ਜਿਹੜੀਆਂ ਇਸ ਖੁਰਨੀ ਦੇ ਉੱਤੇ ਬੱਧੀਆਂ ਸੀਗੀਆਂ ਦੋਸਤੋ, ਸੱਤ ਗਾਵਾਂ ਤੁਹਾਨੂੰ ਦਿਖਾਤੀਆਂ, ਕੁਛ ਹੋਰ ਨਗ ਤੁਹਾਨੂੰ ਦਿਖਾਉਣੇ ਆ। ਇਸ ਸਾਈਡ ਤੋਂ ਸ਼ੁਰੂਆਤ ਕਰਾਂਗੇ। ਇਹ ਗਾਂ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ।
ਇਹਨੂੰ ਤਕਰੀਬਨ ਪੰਦਰਾਂ ਵੀਹ ਮਿੰਟ ਹੋਏ ਆ ਜੀ ਬੱਚੇ, ਜੇਰ ਪੈਣ ਵਾਲੀ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ? ਜੇਰ ਹਜੇ ਪੈਣ ਵਾਲੀ ਹੈ। ਵੱਛਾ ਦਿੱਤਾ ਬਈ ਇਹਨੇ?
ਹਾਂਜੀ, ਵੱਛਾ ਦਿੱਤਾ ਜੀ।
ਇਹਦਾ ਰੇਟ ਕੀ ਰਹੂਗਾ?
ਇਹ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਸੂਆ ਇਹਦਾ ਕਿੰਨਾ ਸੁਰਿੰਦਰ ਬਾਈ?
ਦੂਜਾ ਸੂਆ ਜੀ, ਮੂੰਹੋਂ ਚਾਰ ਦੰਦ ਹੈ ਜੀ ਇਹ।
ਠੀਕ ਹੈ, ਦੂਜਾ ਸੂਆ ਅੰਦਰ ਨੂੰ ਲੈ ਜਾ ਭਾਵੇਂ।
ਬਿਲਕੁਲ ਹੀ ਤਾਜੀ ਸੂਈ ਦੋਸਤੋ, ਅਜੇ ਜੇਰ ਪੈਣ ਵਾਲੀ ਹੈ, ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਇੱਕ ਲੱਖ ਤੇ ਪੰਜ ਹਜ਼ਾਰ। ਹਾਈਟ ਇਹਦੀ ਵੀ ਮੀਡੀਅਮ ਹੈ। ਹਵਾਨਾ ਤੁਸੀਂ ਦੇਖ ਹੀ ਸਕਦੇ ਹੋ, ਤਿਆਰੀ ਜਿਹੜੀ ਉਹ ਇਹਨੇ ਫੜੀ ਹੈ ਕਿੰਨੀ ਕੁ ਤੁਹਾਨੂੰ ਦਿਸਦੀ ਹੈ। ਬਾਕੀ ਢਾਂਚਾ ਇਹਦਾ ਸੋਹਣਾ ਹੈ। ਸੋ ਇਹ ਗਾਂ ਤੁਸੀਂ ਦੇਖ ਸਕਦੇ ਹੋ, ਹਜੇ ਇਹਦੀ ਜੇਰ ਪਾਊਗੀ ਤਾਂ ਉਹਦੀ ਵੀਡੀਓ ਜਾਂ ਫੋਟੋ ਬਾਈ ਖਿੱਚ ਕੇ ਰੱਖ ਲਊਗਾ, ਤੁਸੀਂ ਉਹ ਦੇਖ ਵੀ ਸਕੋਗੇ।
ਬਾਕੀ ਕੋਈ ਵੀ ਗਾਂ ਆਪਣੇ ਕੋਲੇ ਸੂੰਦੀ ਹੈ ਜੀ, ਹਰੇਕ ਦੀ ਜੇਰ ਦੀ ਵੀਡੀਓ ਆਪਣੇ ਕੋਲੇ ਪ੍ਰੋਪਰ ਹੁੰਦੀ ਹੈ ਜੀ।
ਠੀਕ ਹੈ,
ਜੇਰ ਦੀਆਂ ਵੀਡੀਓ ਤਾਂ ਆਪਣੇ ਕੋਲੇ ਜੇ ਕੋਈ ਦੋ ਮਹੀਨੇ ਪਹਿਲਾਂ ਦੀ ਵੀ ਕੋਈ ਮੰਗ ਲੇ ਤਾਂ ਆਪਣੇ ਕੋਲੇ, ਹਾਂਜੀ, ਉਹ ਵੀ ਹੋਊਗੀ।
ਉਹ ਵੀ ਰੱਖਦੇ ਹੋ ਕੋਈ। ਠੀਕ ਹੈ। ਅੱਛਾ ਬਾਈ, ਇਦੋਂ ਅੱਗੇ ਵੈੜ, ਇਹ ਕਿੰਨਵਾਂ ਸੂਆ ਹੈ?
ਹਾਂਜੀ, ਇਹ ਪਹਿਲਾ ਸੂਆ ਹੈ ਜੀ, ਇਹਨੂੰ ਦੋ ਤਿੰਨ ਦਿਨ ਹੋ ਗਏ ਜੀ ਸੂਈ ਨੂੰ।
ਹੂੰ, ਠੀਕ ਹੈ।
ਹਾਂਜੀ,
ਇਹਦੀ ਡਿਮਾਂਡ ਕੀ ਰਹੂਗੀ ਬਾਈ?
ਇਹ ਆਪਾਂ ਸੱਠ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਠੀਕ ਹੈ, ਸਿੱਧੀ ਲਈ ਜਾਈ ਬਾਈ।
ਦੁੱਧ ਦੇ ਦੂਗੀ ਜੀ ਅਠਾਰਾਂ ਉੱਨੀ ਕਿਲੋ, ਇਸ ਟਾਈਮ ਬਾਰਾਂ ਤੇਰਾਂ ਕਿਲੋ ਚੋਣ ਵਾਲਾ ਜੀ ਇਹਦੇ ਥੱਲੇ।
ਬੱਚਾ ਇਹਦੇ ਨਾਲ ਕੀ ਹੈ ਬਾਈ?
ਇਹਦੇ ਪਿੱਛੇ ਬੱਚਾ ਹੈ ਜੀ, ਅੰਦਰ ਖੜਾ ਜੀ ਇਹਦਾ।
ਠੀਕ ਹੈ। ਸੋ ਦੋਸਤੋ ਬੱਚਾ ਬੱਚਾ ਹੈ, ਬਾਰਾਂ ਕਿਲੋ ਇਸ ਟਾਈਮ ਦਾ ਹੈ ਦੁੱਧ, ਤੁਹਾਡੀ ਸੇਵਾ ਦਾ ਹੈ। ਢਾਂਚਾ ਠੀਕ ਹੈ, ਬਾਕੀ ਜੇਬ ਦਾ ਰੇਟ ਆ ਉਹ ਇਹੀ ਚੱਕਰ ਹੈ ਵੀ ਇਹਦਾ ਥੋੜਾ ਜਿਹਾ ਵਜ਼ਨ ਘੱਟ ਹੈ, ਤਾਂ ਹੀ ਕੀਮਤ ਇਹ ਹੈ। ਹਾਲਾਂਕਿ ਸਟਰਕਚਰ ਦੇਖਦੇ ਹਾਂ, ਹਾਈਟ ਲੈਂਥ ਦੂਜੀਆਂ ਗਾਵਾਂ ਜਿੰਨੀ ਹੈ, ਹਵਾਨਾ ਫਿਕਸ ਹੈ। ਸੋ ਕੋਲੋਂ ਆ ਕੇ ਜ਼ਰੂਰ ਦੇਖ ਲਓ, ਚੰਗੀ ਸੰਭਾਲ ਵਾਲਾ ਵੀਰ ਇਹਨੂੰ ਅਗਲੇ ਸੂਏ ਦੇ ਵਿੱਚ ਰੇਟ ਵੀ ਇਹਦਾ ਵਧਾ ਕੇ ਵੇਚ ਸਕਦਾ ਦੂਜੇ ਸੂਏ 'ਚ। ਬਾਕੀ ਪਸੰਦ ਤੁਸੀਂ ਕਰਨੀ ਹੈ। ਇੱਕ ਹੋਰ ਗਾਂ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ। ਸੁਰਿੰਦਰ ਭਾਈ, ਇਹਦੀ ਕੀ ਡਿਟੇਲ ਹੈ?
ਇਹ ਕੱਲ ਸ਼ਾਮ ਦੀ ਸੂਈ ਪਈ ਹੈ ਜੀ।
ਠੀਕ ਹੈ, ਇਹਨੇ ਵੱਛਾ ਦਿੱਤਾ ਬਾਈ, ਵੱਛਾ ਬਹੁਤ ਸੋਹਣਾ ਦੋਸਤੋ।
ਹਾਂਜੀ, ਬੱਚਾ ਦਿੱਤਾ ਜੀ। ਹਾਂਜੀ,
ਬਾਈ ਕੀ ਰੇਟ ਰਹੂਗਾ ਇਸ ਗਾਂ ਦਾ?
ਇਹ ਆਪਾਂ ਨੱਬੇ ਹਜ਼ਾਰ ਰੁਪਏ ਦੀ ਦੇਵਾਂਗੇ ਜੀ। ਤੀਜਾ ਸੂਆ, ਪੱਚੀ ਪਲੱਸ ਦੁੱਧ ਆਖ ਕੇ ਦੇਵਾਂਗੇ। ਮਾਲਕ ਨੇ ਬੱਤੀ ਤੇਤੀ ਕਿਲੋ ਦੁੱਧ ਚੋਇਆ ਵਿਆ ਜੀ ਇਹਦਾ।
ਠੀਕ ਹੈ, ਠੀਕ ਹੈ,
ਫਾਰਮ ਦੀ ਗਾਂ ਜੀ, ਬੰਦਾ ਨਾ ਮੁੰਡਾ ਬਾਹਰ ਜਾ ਵੜਿਆ ਜੀ, ਫਾਰਮ ਛੱਡਤਾ ਉਹਨਾਂ ਨੇ।
ਅੱਛਾ
ਹਾਂਜੀ, ਕਾਫੀ ਗਾਈਆਂ ਆਪਣੇ ਕੋਲੇ ਆਈਆਂ ਉਹਨਾਂ ਦੀਆਂ।
ਠੀਕ ਹੈ। ਸੋ ਦੋਸਤੋ ਨੱਬੇ ਹਜ਼ਾਰ ਦੀ ਸੂਆ ਤੀਜਾ, ਚੰਗੇ ਕੱਦ ਦੀ ਇਹ ਵੀ ਗਾਂ, ਉੱਤੋਂ ਬਿਲਕੁਲ ਸਿੱਧੀ ਹੈ। ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ, ਥਣ ਇਹਦੇ ਵੀ ਸੋਹਣੇ ਹੈ। ਸੋ ਇਹ ਵੀ ਗਾਂ ਫੋਰ ਸੇਲ, ਸੂਈ ਸਵਾਈ ਗਾਂ। ਇਹ ਤੋਂ ਬਾਅਦ ਚ ਇੱਕ ਥੋੜਾ ਕ੍ਰਾਸ ਅੰਗ ਗਾਂ ਬੈਠੀ ਹੋਈ ਹੈ ਜਿਹੜੀ। ਬਾਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਹੈ ਜੀ, ਦੋਂਦ ਦੇ ਦੰਦ ਚੱਕਦੀ ਹੈ, ਵੱਛੀ ਨੂੰ ਜਨਮ ਦਿੱਤਾ ਜੀ, ਰਾਤ ਦੀ ਸੂਈ ਹੈ ਜੀ।
ਠੀਕ ਹੈ, ਇਹ ਰਾਤ ਦੀ ਸੂਈ।
ਹਾਂਜੀ,
ਸੁਰਿੰਦਰ ਬਾਈ ਕੀ ਰੇਟ ਰਹੂਗਾ?
ਇਹ ਆਪਾਂ ਸਤਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਵੱਛੀ ਦੱਸੋ ਇਹ ਹੈ, ਇਹਦੇ ਨਾਲ ਸਤਵੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਸੂਆ ਪਹਿਲਾ, ਦੋ ਦੰਦ ਇਹ ਆਪ, ਤਾਜੀ ਬਿਲਕੁਲ ਸੂਈ ਹੈ, ਕੱਲ ਦੀ ਸੂਈ ਵੀ ਲਿਆ ਬਾਈ। ਸੋ ਕੀਮਤ ਸਤਵੰਜਾ ਹਜ਼ਾਰ ਇਹਦੀ ਬਾਈ ਨੇ ਰੱਖੀ ਹੈ, ਬਿਲਕੁਲ ਤਾਜੀ ਸੂਈ ਵੀ, ਘੱਟ ਪੇਮੈਂਟ ਲਾਉਣੀ ਹੈ, ਦੁੱਧ ਇਹਨੇ ਵੀ ਸੋਹਣਾ ਦੇਈ ਜਾਣਾ, ਤੁਸੀਂ ਇਹਦੇ ਤੇ ਵੀ ਜਿਹੜਾ ਉਹ ਧਿਆਨ ਮਾਰ ਸਕਦੇ ਹੋ, ਦੇਖ ਸਕਦੇ ਹੋ ਉਹਨੂੰ ਆ ਕੇ। ਇੱਕ ਵੱਡੀ ਗਾਂ ਤੁਹਾਨੂੰ ਇਧਰਲੇ ਪਾਸੇ ਦਿਖਾਵਾਂਗੇ। ਸੁਰਿੰਦਰ ਭਾਈ, ਇਹ ਕਿੰਨਵਾਂ ਸੂਆ ਹੈ?
ਇਹ ਕੋਈ ਤੀਜਾ ਮੰਨ ਲਏ, ਦੂਜਾ ਮੰਨ ਲਏ ਜੀ, ਮਾਲਕ ਨੇ ਦੂਜਾ ਆਖ ਕੇ ਦਿੱਤੀ ਆਪਾਂ ਨੂੰ, ਬਾਕੀ ਜਿਹੋ ਜਿਹਾ ਕਿਸੇ ਦਾ ਨਜ਼ਰੀਆ ਜੀ, ਜਿਹੜਾ ਮਰਜ਼ੀ ਮੰਨ ਲਏ।
ਹੂੰ ਠੀਕ ਹੈ। ਅੱਛਾ ਬਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਅੱਜ?
ਇਹ ਪਰਸੋਂ ਦੀ ਸੂਈ ਹੈ ਜੀ।
ਅੰਦਾਜ਼ਾ ਬੌਲਾ ਕਿੰਨਾ ਕੁ ਹੋ ਸਕਦਾ ਇਹਦੇ ਥੱਲੇ?
ਇਹਦੇ ਥੱਲੇ ਪੈਂਤੀ ਤੋਂ ਬਾਹਰ ਬੋਲਾ ਹੈ ਜੀ, ਅੱਜ ਹੋਵੇ ਤਾਂ ਚਾਲੀ ਹੋਵੇ, ਅਠਾਰਾਂ ਉੱਨੀ ਕਿਲੋ ਟਾਈਮ ਦਾ ਚੋਣ ਵਾਲਾ ਬੋਲਾ ਜੀ।
ਠੀਕ ਹੈ। ਦੁੱਧ ਕਿੰਨਾ ਕੁ ਤੁਸੀਂ ਮੰਨਦੇ ਹੋ ਵੀ ਇਹ ਦੇ ਦੂਗੀ?
ਆਪਣੇ ਕੋਲੇ ਦਸ ਦਿਨ ਰਹੇਗੀ, ਪੰਜਾਹ ਕਿਲੋ ਤੋਂ ਬਾਹਰ ਦੁੱਧ ਚੋ ਕੇ ਦੇ ਦਿਆਂਗੇ ਜੀ, ਚਵਾ ਕੇ।
ਠੀਕ ਹੈ। ਅੱਛਾ ਬਾਈ, ਕੀ ਕੀਮਤ ਰਹੂਗੀ ਇਹਦੀ?
ਇਹ ਆਪਾਂ ਢਾਈ ਲੱਖ ਰੁਪਏ ਦੀ ਦੇਵਾਂਗੇ ਜੀ।
ਸੋ ਦੋਸਤੋ, ਇਹਦੇ ਥੱਲੇ ਬੌਲਾ ਬਾਈ ਦੱਸਦਾ ਵੀ ਪੈਂਤੀ ਕਿਲੋ ਤੋਂ ਬਾਹਰ ਹੈ, ਸੂਈ ਨੂੰ ਹਜੇ ਦਿਨ ਹੀ ਹੋਏ ਹੈ, ਬੌਲਾ ਹੈ।
ਪਾਣੀ ਪੀਊਗੀ।
ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਵੱਡੀ ਗਾਂ, ਸੋ ਫੁੱਲ ਵਜਨ ਵਾਲੀ ਗਾਂ ਹੈ। ਦੁੱਧ ਬਾਈ ਕਹਿੰਦਾ ਵੀ ਕੋਲ ਖੜ ਗਈ ਤਾਂ ਦਸ ਦਿਨਾਂ ਚ ਪੰਜਾਹ ਵੀ ਤਿਆਰ ਕਰ ਦਿਆਂਗੇ, ਪਰ ਤੁਸੀਂ ਇਹਦਾ ਜਿਹੜਾ ਬੌਲਾ ਹੁਣ ਤੁਹਾਨੂੰ ਦੱਸਿਆ ਉਹ ਚੋ ਕੇ ਲੈ ਲਓ ਜੇ।
ਦੋ ਡੰਗ ਤਾਂ ਬਾਈ ਜੀ ਬਾਗਟ ਵੀ ਵੀਹ ਕਿਲੋ ਵਾਲਾ ਚੋਕ ਕਰ ਦਿੰਦੀ ਸੀਗੀ, ਤੇ ਹੁਣ ਕੋਈ ਕਿਲੋ ਦੋ ਕਿਲੋ ਦਾ ਆਉਣਾ ਹੁੰਦਾ ਜੀ ਦੋ ਡੰਗਾਂ ਦਾ ਇਹਦਾ।
ਅੱਛਾ ਠੀਕ ਹੈ, ਬੰਦੇ ਬਾਈ, ਇਹਨੇ ਵੱਛਾ ਦਿੱਤਾ ਬਾਈ?
ਹਾਂਜੀ ਹਾਂਜੀ, ਬੱਚਾ ਦੇ
ਠੀਕ ਹੈ। ਸੋ ਦੋਸਤੋ, ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਹੈ। ਵੱਡਾ ਢਾਂਚਾ ਇਹਦਾ, ਤੁਸੀਂ ਵੀਡੀਓ ਚੋਂ ਵੀ ਤੁਹਾਨੂੰ ਜੱਜਮੈਂਟ ਹੋਊਗੀ। ਫਾਰਮ ਦੀ ਇੱਕ ਬਰੀਡ ਹੈ ਦੋਸਤੋ, ਜਿਹੜੇ ਖੁੱਲੀਆਂ ਛੱਡੀਆਂ ਗਾਵਾਂ ਹੁੰਦੀਆਂ ਉਹਨਾਂ ਫਾਰਮਾਂ ਦੇ ਵਿੱਚੋਂ ਇਹ ਬਰੀਡ।
ਜੱਸੇ ਨਾਲ ਤਾਂ ਤੁਰਨਾ ਹੀ ਨਹੀਂ ਆਉਂਦਾ ਹੈਗਾ ਜੀ ਇਹਨੂੰ।
ਠੀਕ ਹੈ।
ਹਾਂਜੀ
ਸੁਰਿੰਦਰ ਭਾਈ, ਇਹਨਾਂ ਤੋਂ ਬਿਨਾ ਆਪਾਂ ਜਿਹੜੀਆਂ ਇਸ ਸਾਈਡ ਦੇ ਉੱਤੇ ਦੋ ਵਹਿੜਾਂ ਬੱਧੀਆਂ, ਵਾਈਟ ਜਿਹੜੀ ਵਹਿੜ ਹੈ,
ਹਾਂਜੀ ਹਾਂਜੀ, ਵੱਛੀ ਇਹਦੇ ਪਿੱਛੇ ਹੈ ਜੀ, ਉਹ ਖੜੀ ਹੈ।
ਠੀਕ ਹੈ,
ਲਿਆਈ ਪੁੱਤ ਵੱਛੀ ਮੇਰੇ।
ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਜੀ, ਇਹਨੂੰ ਹਫਤਾ ਹੋ ਗਿਆ ਜੀ ਸੂਈ ਨੂੰ।
ਹੁਣ ਦੁੱਧ ਕਿੰਨਾ ਹਾਜ਼ਰ ਹੈ?
ਇਹਦੇ ਥੱਲੇ ਹੋਊਗਾ ਜੀ ਸਤਾਰਾਂ ਅਠਾਰਾਂ ਕਿਲੋ ਚੋਣ ਵਾਲਾ ਜੀ।
ਠੀਕ ਹੈ। ਇਹਦੀ ਕੀਮਤ ਕੀ ਰੱਖਦੇ ਹੋ?
ਇਹ ਆਪਾਂ ਪਝੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ। ਬੱਚੀ ਪਿੱਛੇ ਹੈ, ਦੂਜਾ ਸੂਆ, ਬੱਚਾ ਬੱਚੀ ਲਈ ਆਉਂਦਾ ਜੀ ਅੰਦਰੋਂ, ਥੋੜਾ ਜਿਹਾ ਬੱਚੇ ਕੰਨੀ ਥੋੜਾ ਜਿਹਾ।
ਠੀਕ ਹੈ, ਠੀਕ ਹੈ। ਸੋ ਦੋਸਤੋ, ਵੱਛੀ ਇਹਦੀ ਦੇਖ ਲਓ ਤੁਸੀਂ, ਇਸ ਤਰ੍ਹਾਂ ਦੀ ਇਹਦੀ ਵੱਛੀ ਹੈ। ਇਹਦੀ ਬਰੀਡ ਕੁਆਲਿਟੀ ਤੁਸੀਂ ਵੱਛੀ ਦੀ ਆਪ ਸਮਝ ਲਓ ਜੇ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਗਾਂ ਚੰਗੇ ਕੱਦ ਕਾਠ ਦੀ ਹੈ, ਬਾਕੀ ਹਵਾਨਾ ਇਹਦਾ ਵੀ ਫਿਕਸ ਹੈ।
ਹਾਂਜੀ,
ਸੋ ਤੋਰ ਕੇ ਤੁਹਾਨੂੰ ਦਿਖਾਉਣੇ ਇਹ ਬਈ। ਬੱਚਾ ਇੱਥੇ ਬੰਨ ਕੇ ਵੈੜ ਤੋਰਦੀ ਇੱਕ ਵਾਰ ਤੋਰ ਦੇ ਬਈ, ਥੋੜੇ ਅੱਗੇ ਨੂੰ ਲੈ ਕੇ ਭਾਵੇਂ ਅੰਦਰ ਨੂੰ ਲੈ ਜੀ। ਸੋ ਦੋਸਤੋ, ਪਝੱਤਰ ਹਜ਼ਾਰ ਰੇਟ ਬਾਈ ਨੇ ਰੱਖਿਆ ਹੈ। ਦੂਜਾ ਸੂਆ, ਕੱਦ ਕਾਠ ਚੰਗਾ, ਥਣ ਸਿੱਧੇ ਹੈ, ਹੱਥੀਂ ਚੁਆਈ ਕਰ ਸਕਦੇ ਹੋ, ਠੀਕ ਹੈ, ਥਣ ਦਾ ਸਾਈਜ਼ ਹੈਗਾ।
ਬੱਚੇ ਤੇ ਲੈ ਜਾ।
ਬੱਚਾ ਵੱਛੀ ਹੈ, ਵੱਛੀ ਦੀ ਖਿੱਚ ਕਰਦੀ, ਕੋਈ ਗੱਲ ਨਹੀਂ ਬਈ, ਜਾਣ ਦੇ ਬੱਚੇ ਤੇ। ਸੋ ਹਵਾਨਾ ਫਿਕਸ ਜਾ। ਸੋ ਇਹ ਵੈੜ ਦੋਸਤੋ ਫੋਰ ਸੇਲ ਸੀ। ਇੱਕ ਇਹ ਵੈੜ ਮੇਰੇ ਖਿਆਲ ਚ ਤਾਂ ਬਈ ਸੂਪੂਗੀ ਅੱਜ, ਹਨਾ?
ਹਾਂਜੀ, ਸੂ ਵੱਟ ਚ ਹੀ ਆ। ਹਾਂਜੀ
ਠੀਕ ਹੈ। ਸੋ ਦੋਸਤੋ, ਇਹਨੂੰ ਆਪਾਂ ਸੂਣ ਦਿੰਨੇ ਆ, ਬੈਠੀ ਹੈ, ਕਿਉਂਕਿ ਪਸ਼ੂ ਜਿਹੜਾ ਉਹ ਜ਼ੋਰ ਮਾਰਦਾ, ਫਿਰ ਇਹਨੂੰ ਉਠਾ ਕੇ ਤੋਰਨ ਨਾਲੋਂ ਬਿਹਤਰ ਹੈ ਵੀ ਇਸੇ ਤਰ੍ਹਾਂ ਰਹੂਗੀ। ਜਦੋਂ ਸੂ ਪੈਂਦੀ ਹੈ ਤੇ ਇਹਦੀ ਵੀਡੀਓ ਬਾਈ ਤੋਂ ਤੁਸੀਂ ਮੰਗਾ ਲਿਓ ਜੀ।
ਹਾਂਜੀ।
ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ। ਨੰਬਰ ਲਗਾਤਾਰ ਹੀ ਤੁਸੀਂ ਸਕਰੀਨ ਉੱਤੇ ਦੇਖਿਆ ਹੈ, ਇਸ ਨੰਬਰ ਤੇ ਕਾਲ ਕਰੋਗੇ। ਲਾਸਟ ਉੱਤੇ ਫੇਰ ਬੇਨਤੀ ਹੈ ਵੀ ਪਸ਼ੂ ਜਿਹੜਾ ਖਰੀਦਣਾ ਹੈ ਉਹਦੀ ਤਸੱਲੀ ਕਰਨ ਦਾ ਹੱਕ ਤੁਹਾਡਾ ਹੈ ਤੇ ਉਹ ਜ਼ਰੂਰ ਕਰਿਆ ਕਰੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।